ਹਾਂਜੀ, ਹੁਣ ਨੋਮੀਨੇਸ਼ਨ ਫਾਈਲ ਕਰਕੇ ਆਏ ਆ ਜੀ ਐਜ਼ ਇੰਡੀਪੈਂਡੈਂਟ ਕੈਂਡੀਡੇਟ।
ਹਲਕਾ।
ਹਾਂ, ਬਹੁਤ ਚੜ੍ਹਦੀ ਕਲਾ ਹੈ ਮਹਾਰਾਜ ਦੀ ਤੇ ਜਿੱਤ ਹਾਸਲ ਹੋਏਗੀ ਸਾਨੂੰ ਜ਼ਰੂਰ ਜੀ।
ਮੁੱਦੇ।
ਕਿਹੜਿਆਂ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਹੁਣ ਵਿਚਰੋਗੇ? ਕਿਉਂਕਿ ਪੰਥਕ ਤੋਂ
ਸਭ ਤੋਂ ਪਹਿਲਾ ਮੁੱਦਾ ਤਾਂ ਜੀ ਜਿਹੜਾ ਬੇਸਿਕ, ਮਤਲਬ ਵੈਰੀ ਇੰਪੋਰਟੈਂਟ ਹੈ ਜਿਹੜਾ, ਉਹ ਹੈ ਨਸ਼ਿਆਂ ਦਾ। ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਕੇ ਤੇ ਅਸੀਂ ਮਤਲਬ ਅੰਮ੍ਰਿਤ ਛਕਾਈਏ, ਗੁਰੂ ਦੇ ਲੜ ਲਾਈਏ ਸਾਰੇ ਬੱਚਿਆਂ ਨੂੰ। ਆਲ ਓਵਰ ਪੰਜਾਬ ਅਸੀਂ ਇੱਕ ਮਤਲਬ ਅਸੀਂ ਉਪਰਾਲਾ ਜ਼ਰੂਰ ਕਰਾਂਗੇ ਜੀ ਇਸ ਗੱਲ ਦਾ।
ਅੱਗੇ ਅਹ ਦੋ ਹਜ਼ਾਰ ਪੰਦਰਾਂ ਵਿੱਚ ਸ਼- ਸ਼ੁਰੂ ਦੀ ਬੇਅਦਬੀ ਹੋਈ ਸੀਗੀ, ਉਹਦੇ ਬਾਰੇ ਹਜੇ ਤੱਕ ਜਿਹੜੀ ਸਿੱਖ ਕੌਮ ਇਨਸਾਫ ਲਈ ਜੂਝ ਰਹੀ ਹੈਗੀ ਹੈ, ਕਿ ਉਹਦੇ ਬਾਰੇ ਕੋਈ ਆਵਾਜ਼ ਚੁੱਕੋਗੇ?
ਹਾਂਜੀ, ਦੋਸ਼ੀਆਂ ਨੂੰ ਹਾਲੇ ਤੱਕ ਸਜ਼ਾ ਨਹੀਂ ਮਿਲੀ। ਤਿੰਨ ਵਾਰੀ ਸਰਕਾਰਾਂ ਹੈ ਬਣ ਬਣ ਚੁੱਕੀਆਂ ਹੈ, ਰਾਜ ਕਰਦੀਆਂ ਹੈ, ਆ ਕੇ ਬਾਅਦ 'ਚ ਵੋਟਾਂ ਲੈਣ ਵੇਲੇ ਕੁਛ ਹੁੰਦੀਆਂ ਹੈ ਤੇ ਬਾਅਦ 'ਚ ਕੁਛ ਹੁੰਦੀਆਂ ਹੈ। ਹੁਣ ਦੇਖ ਲਓ, ਭਗਵੰਤ ਮਾਨ ਦੀ ਸਰਕਾਰ ਹੈ, ਸਿਰਫ ਇਸੇ ਮੁੱਦੇ ਤੇ ਬਣੀ ਹੈ ਤੇ ਉਹਨੂੰ ਬਾਅਦ 'ਚ ਮੁੱਕਰ ਮਤਲਬ ਨਹੀਂ ਕਰਦੇ ਕੁਛ ਜੀ, ਕੀ ਕਰੀਏ।
ਹਾਂ, ਉਹ ਲਗਾਤਾਰ ਵੀ ਫਿਰ ਵੀ ਬਦ- ਬੇਅਦਬੀ ਦੀ ਘਟਨਾਵਾਂ ਸਾਹਮਣੇ ਆ ਰਹੀਆਂ ਪੰਜਾਬ ਇਹਦੇ ਲਈ
ਹਾਂਜੀ, ਉਹ ਜੀ
ਕਿਸਾਨ।
ਤੁਹਾਨੂੰ
ਸਰਕਾਰਾਂ ਆਪੇ ਬੇਅਦਬੀ ਕਰਵਾ ਲੈਂਦੀਆਂ ਹੈ, ਬਾਅਦ 'ਚ ਕਹਿ ਦਿੰਦੀਆਂ ਜੀ ਇਹ ਤਾਂ ਮੈਂਟਲੀ ਅਪਸੈਟ ਸੀ। ਤੇ ਮੈਂਟਲੀ ਅਪਸੈਟ ਸੀ ਤੇ ਜੇ ਮੈਂ ਹੁਣ ਕੁਝ ਹੋਰ ਕਹਿ ਦੂੰਗਾ ਤਾਂ ਫਿਰ ਗੱਲ ਗਲਤ ਹੋ ਜਾਏਗੀ। ਮਤਲਬ ਮੈਂਟਲੀ ਅਪਸੈਟ ਬੰਦੇ ਨੂੰ ਮਹਾਰਾਜ ਦੀ ਬੇਅਦਬੀ ਕਰਨੀ ਆਉਂਦੀ ਹੈ, ਹੋਰ ਕੁਝ ਨਹੀਂ ਕਰਨਾ ਆਉਂਦਾ।
ਗੁਰੂ ਘਰ ਜੀ ਦਿਖਦਾ।
ਇਹ ਗਲਤ ਗੱਲਾਂ ਹੈ, ਇਹ ਸਾਰੀਆਂ ਸਾਜ਼ਿਸ਼ ਹੈ। ਮਤਲਬ ਜਿੱਦਾਂ ਮੈਂਟਲੀ ਅਪਸੈਟ ਹੈ, ਉਹ ਘਰੇ ਕਿਉਂ ਨਹੀਂ ਆਪਣੇ ਕੁਝ ਕਰਦਾ?
ਗੁਰੂ ਘਰ ਕੇ
ਤੁਸੀਂ ਬਠਿੰਡਾ ਤੋਂ ਪਹਿਲੇ ਚੋਣ ਲੜੀ, ਸਵਾ ਲੱਖ ਦੇ ਕਰੀਬ ਵੋਟ ਪਈ ਤੁਹਾਨੂੰ।
ਹਾਂਜੀ।
ਕੀ ਲੱਗਦਾ ਉਹੀ ਮਾਹੌਲ ਦੁਬਾਰਾ ਸਿਰਜਿਆ ਜਾ ਸਕਦਾ ਕੀ?
ਜ਼ਿਆਦਾ।
ਨਹੀਂ ਜੀ, ਉਸ ਤੋਂ ਬਹੁਤ ਕਈ ਗੁਣਾ ਵੱਧ ਮਾਹੌਲ ਹੈ। ਉਸ ਟਾਈਮ ਜਿਹੜੇ ਸਮੀਕਰਨ ਸੀਗੇ, ਮਾਹੌਲ ਸੀਗਾ, ਉਹ ਕੁਝ ਹੋਰ ਸੀ। ਹੁਣ ਜਿਹੜੀਆਂ ਪਾਰਟੀਆਂ ਹੈ, ਇਹ ਇਹਨਾਂ ਦੇ ਅੱਕੀਆਂ ਹੋਈਆਂ, ਲੋਕੀ ਅੱਕੇ ਹੋਏ ਆ ਪਾਰਟੀਆਂ ਤੋਂ।
ਕਿਸਾਨ।
ਇਸ ਲਈ ਉਦੋਂ ਦੇ ਮਾਹੌਲ ਔਰ ਹੁਣ ਦੇ ਮਾਹੌਲ ਦੇ ਵਿੱਚ ਬਹੁਤ ਫਰਕ ਹੈ ਜੀ।
ਕੀ ਧਾਰਮਿਕ ਸ਼ਖਸੀਅਤਾਂ ਤੁਹਾਡੇ ਨਾਲ ਸਪੋਰਟ ਖੜੀਆਂ ਨੇ, ਖੜਦੀਆਂ ਨੇ?
ਬਿਲਕੁਲ ਜੀ, ਬਿਲਕੁਲ ਬਿਲਕੁਲ ਖੜੀਆਂ ਹੈ ਜੀ, ਬਿਲਕੁਲ ਖੜੀਆਂ ਹੈ। ਸਾਰੇ ਸਾਰੇ ਸ਼ਹੀਦਾਂ ਦੇ ਪਰਿਵਾਰ ਆ, ਦੇਖੋ ਜੀ, ਆ ਕੇਹਰ ਸਿੰਘ ਦਾ ਪਰਿਵਾਰ ਮੇਰੇ ਨਾਲ ਹੈ, ਸਤਵੰਤ ਸਿੰਘ ਦੇ ਪਰਿਵਾਰ ਕੱਲ੍ਹ ਆਇਆ ਸੀ ਤੇ ਅੱਜ ਆ ਜਾਣਗੇ ਜੀ, ਅੱਜ ਵੀ ਉਹ।
ਠੀਕ ਹੈ।
ਜਿਹੜੇ ਮੇਨ ਸਾਡੀ ਮੁਹਿੰਮ ਚਲਾ ਰਹੇ ਹੈ, ਉਹ ਹੈ ਗੁਰਸੇਵਕ ਸਿੰਘ ਜਵਾਹਰਕੇ, ਜਿਹੜੇ ਮੈਨੂੰ ਘਰੋਂ ਲੈ ਕੇ ਆਏ ਸੀ, ਸਾਰਾ ਇਹਨਾਂ ਨੇ ਸਟਾਰਟ ਕੀਤਾ ਤੇ ਬਾਅਦ ਦੇ ਵਿੱਚ ਆਪਣੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਜੀ ਬਹੁਤ ਦਿਨ ਰਾਤ ਇੱਕ ਕਰਕੇ ਮੇਰੇ ਨਾਲ ਚੱਲ ਰਹੇ ਹੈ। ਸਾਰਾ ਉਹਨਾਂ ਨੇ ਜੋ ਵੀ ਕਹਿੰਦੇ ਵੀ ਮੈਂ ਆਪੇ ਗੱਡੀਆਂ ਚਲਾਊਂ, ਆਪੇ ਮੈਂ ਸਾਰਾ ਕੁਝ ਕਰੂੰਗਾ, ਵੀ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ। ਅਸੀਂ ਜਿਹੜਾ ਕੱਲ੍ਹ ਮਾਰਚ ਕੱਢਿਆ ਸੀ, ਉਹ ਵੀ ਪੂਰਾ ਮੈਂ ਸਾਰਾ ਉਹਨੂੰ ਸਿੰਘ ਸਾਹਿਬ ਨੂੰ ਕ੍ਰੈਡਿਟ ਦਿੰਦਾ ਉਹਦਾ ਬਈ ਸਾਰਾ ਪ੍ਰਬੰਧ ਹੀ ਉਹਨਾਂ ਨੇ ਕੀਤਾ ਸੀ। ਤੇ ਇੱਕ ਗੱਲ ਦੇਖ ਲਓ ਵੀ ਪੰਜ ਕਿਲੋਮੀਟਰ ਲੰਬਾ ਮਾਰਚ ਸੀ ਜਦੋਂ ਚੱਲਿਆ ਸੀ, ਪੰਜ ਕਿਲੋਮੀਟਰ ਲੰਬਾ। ਅਸੀਂ ਦੂਜੇ ਪਿੰਡ ਪਹੁੰਚ ਗਏ ਸੀ ਨੱਥੂ ਵਾਲੇ, ਤੇ ਉੱਥੋਂ ਹਲੇ ਪਿੱਛੇ ਦੂ- ਪਹਿਲਾਂ ਵਾਲੇ ਪਿੰਡ ਖੜੇ ਸੀ ਉਹ। ਹਾਂਜੀ, ਠੀਕ ਹੈ।